ਪੰਜਾਬ ਸਰਕਾਰ ਵੱਲੋਂ ਕਣਕ ਦੀ ਖਰੀਦ ਨੂੰ ਲੈ ਕੇ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕਿਸਾਨਾਂ ਮੰਡੀਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨੂੰ ਜਿਹੜਾ ਉਹ ਨਾ ਆਉਣ ਦਿੱਤਾ ਜਾਵੇ, ਉੱਥੇ ਸਮੇਂ ਸਿਰ ਫਸਲ ਤੋਲ ਕਿਸਾਨਾਂ ਨੂੰ ਵਿਹਲਾ ਕੀਤਾ ਜਾਵੇ। ਪਰ ਫਿਰੋਜ਼ਪੁਰ ਦੇ ਅੰਦਰ ਕੁਝ ਇਹੀ ਮੰਡੀਆਂ ਤੇ ਸ਼ਾਇਦ ਇਹ ਹਦਾਇਤਾਂ ਜਾਰੀ ਨਹੀਂ ਹੁੰਦੀਆਂ ਨੇ, ਇਸ ਲਈ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਹੈ। ਦੱਸਦੀ ਕਿ ਇਹ ਆਰੋਪ ਲਗਾਏ ਨੇ ਕਿਸਾਨਾਂ ਨੇ। ਜਾਣਕਾਰੀ ਦਿੰਦਿਆਂ ਹੋਇਆਂ ਕਿਸਾਨ ਮਨਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹ ਮੱਲਾਂਵਾਲ ਦੇ ਪਿੰਡ ਭਾਗੋਕੇ ਮੰਡੀ ਵਿੱਚ ਫਸਲ ਲੈ ਕੇ ਗਿਆ ਸੀ, ਜਿੱਥੇ ਕੰਡੇ ਰਾਹੀਂ 2-2 ਕਿਲੋ ਕਣਕ ਵੱਧ ਤੋਲੀ ਜਾ ਰਹੀ ਹੈ ਤੇ ਕਿਸਾਨਾਂ ਦੀ ਸ਼ਰੇਆਮ ਲੁੱਟ ਕੀਤੀ ਜਾ ਰਹੀ ਹੈ। ਇਸ ਸੰਬੰਧੀ ਉਹ ਡੀਸੀ ਫਿਰੋਜ਼ਪੁਰ ਨੂੰ ਇੱਕ ਮੰਗ ਪੱਤਰ ਵੀ ਦੇ ਚੁੱਕੇ ਨੇ। ਉੱਥੇ ਇਸ ਸੰਬੰਧੀ ਜਦ ਆੜ੍ਹਤੀਏ ਦੇ ਨਾਲ ਫੋਨ ਤੇ ਗੱਲ ਕੀਤੀ ਗਈ ਹੈ ਤਾਂ ਉਹਨਾਂ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਕਣਕ ਤੋਲਦੇ ਸਮੇਂ ਕੰਡਾ ਅੜ ਗਿਆ ਸੀ, ਜਿਸ ਕਰਕੇ ਕਣਕ ਵੱਧ ਤੋਲੀ ਗਈ ਹੈ, ਜਿਸ ਨੂੰ ਲੈ ਕੇ ਉਸ ਦਾ 3 ਦਿਨ ਲਈ ਲਾਇਸੈਂਸ ਜਿਹੜਾ ਰੱਦ ਕਰ ਦਿੱਤਾ ਗਿਆ ਹੈ।
ਤੁਸੀਂ ਕਣਕ ਲੈ ਕੇ ਗਏ ਸੀਗੇ ਤਾਂ ਕੀ ਹੋਇਆ ਤੁਹਾਡੇ ਨਾਲ?
ਮੈਂ ਦਾਣਾ ਮੰਡੀ ਭਾਗੋਕੇ ਲੈ ਕੇ ਗਿਆ ਸੀ ਜੀ ਕਣਕ ਆਪਣੀ, ਤੇ 2 ਕਿਲੋ ਦੇ ਕਰੀਬ ਉਹਨਾਂ 2 2.25 ਕਿਲੋ ਦੇ ਕਰੀਬ ਵੱਧ ਤੋਲੀ ਜੀ ਆੜ੍ਹਤੀਏ ਨੇ ਮੇਰੀ ਫਸਲ।
ਤਾਂ ਕੀ ਕੰਡੇ ਵਿੱਚ ਕੋਈ ਹੇਰਫੇਰ ਕੀਤੀ, ਕਿਵੇਂ ਹੋਇਆ?
ਬਿਲਕੁਲ ਜੀ, ਕੰਡੇ 'ਚ ਹੇਰਾਫੇਰੀ ਕੀਤੀ ਉਹਨਾਂ ਨੇ, 52 ਕਿਲੋ ਭਰਤੀ ਕੀਤੀ ਉਹਨਾਂ ਕਣਕ ਦੀ ਜੀ।
ਹੋਣੀ ਕਿੰਨੀ ਚਾਹੀਦੀ ਹੈ?
50 ਕਿਲੋ ਜੀ।
ਸਰ, ਇਹ ਕਿਸੇ ਹੋਰ ਕੰਡੇ ਤੇ ਵੀ ਚੈੱਕ ਕੀਤਾ?
ਹਾਂਜੀ, ਹੋਰ ਕੰਡਿਆਂ ਤੇ ਵੀ ਚੈੱਕ ਕੀਤਾ, ਸਾਰਿਆਂ ਤੇ ਹੀ 52 ਕਿਲੋ ਭਰਤੀ ਜਿਹੜੀ ਆ ਉਹ ਆਈ ਹੈ ਜੀ।
ਤੇ ਇਸ ਵਾਰੀ ਆਇਆ ਕਿ ਪਿਛਲੀ ਵਾਰੀ ਵੀ?
ਪਿਛਲੀ ਵਾਰੀ ਮੇਰਾ ਝੋਨਾ ਤੋਲਿਆ ਸੀ ਜੀ, 1 ਕਿਲੋ ਵੱਧ ਤੋਲਿਆ ਸੀਗਾ। ਉਦੋਂ ਪਿੰਡ ਫਿਰ ਇਹਨਾਂ ਨੇ ਬੰਦੇ ਵਿੱਚ ਰਾਜੀਨਾਮੇ ਲਈ ਪੈ ਗਏ। ਉਹਨਾਂ ਕਿਹਾ ਵੀ ਚਲੋ ਕੋਈ ਨਹੀਂ, ਇਹਨਾਂ ਦਾ ਕੰਡਾ ਖਰਾਬ ਹੋ ਗਿਆ ਸੀਗਾ ਤੇ ਇਹਨਾਂ ਨੇ ਮੈਨੂੰ ਉਹਦੀ ਪੈਸੇ ਦੇਤੇ ਸੀਗੇ 1 ਕਿਲੋ ਬੋਰੀ ਦੇ।
ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੀ ਜਿਹੜੀ ਕਣਕ ਹੈ ਵੱਧ ਤੋਲ ਰਹੀ ਹੈ?
ਮੇਰਾ ਦੋਸਤ ਆ ਜੀ ਨਾਲ ਹੀ ਪਿੰਡ ਮੇਰੇ ਜੱਲੇ ਵਾਲਾ, ਉੱਥੋਂ ਦਾ ਸਾਬਕਾ ਸਰਪੰਚ ਆ ਦਵਿੰਦਰ ਸਿੰਘ। ਇਹ ਲੈ ਕੇ ਗਿਆ ਜੀ 2 ਗੱਟੇ ਮੇਰੇ ਤੋਂ ਬੀਜ ਵਾਸਤੇ। ਇਹਨੇ ਜਾ ਕੇ ਘਰੇ ਤੋਲਿਆ ਤੇ ਇਹਨੇ ਮੈਨੂੰ ਰਾਤ ਨੂੰ ਫੋਨ ਕੀਤਾ ਕਿ ਤੇਰੀ ਕਣਕ 2 ਕਿਲੋ ਵੱਧ ਤੋਲੀ ਜਾ ਰਹੀ ਗੱਟੇ ਦੇ ਵਿੱਚ।
ਇਸ ਸੰਬੰਧੀ ਕੋਈ ਉੱਥੋਂ ਦੇ ਮੰਡੀ ਬੋਰਡ ਦੇ ਕਿਸੇ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਹਾਂਜੀ, ਮਾਰਕੀਟ ਕਮੇਟੀ ਵਾਲੇ ਆਏ ਸੀ ਜੀ, ਉਹਨਾਂ ਨੇ ਆਣ ਕੇ ਉਹਨਾਂ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਸੀਗਾ। ਉਹਨਾਂ ਪਹਿਲਾਂ ਤੋਲ ਕੇ ਵੇਖਿਆ ਕੰਡਿਆਂ ਦੇ, 3 ਕੰਡਿਆਂ ਦੇ ਤੋਲ ਕੇ ਦੇਖਿਆ ਤੇ 2 ਕਿਲੋ ਦੇ ਕਰੀਬ ਵੱਧ ਸੀਗੀ ਕਣਕ ਇੱਕ ਗੱਟੇ 'ਚ।
ਤਾਂ ਟੋਟਲ ਕਿੰਨੀ ਕਣਕ ਹੈ ਜਿਹੜੀ ਇਹ ਤੁਹਾਡੇ ਗੱਟੇ ਵੱਧ ਤੋਲੇ ਗਏ ਹੈ ਤੇ 2 ਕਿਲੋ ਦਾ?
ਇਹ ਅਜੇ ਮੇਰੀ ਫਸਲ 206 ਗੱਟੇ ਵੱਧ ਤੋਲੀ ਸੀ ਉਹਨਾਂ ਨੇ ਜੀ, ਬਾਕੀ ਮੇਰੀ ਫਸਲ ਅਜੇ ਘਰੇ ਹੀ ਸੀਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਜੀ, ਇਹੋ ਜਿਹੇ ਲੁਟੇਰੇ ਆੜ੍ਹਤੀਆਂ ਦਾ ਪਰਦਾਫਾਸ਼ ਕੀਤਾ ਜਾਵੇ।
ਲਗਾਤਾਰ ਜਿਹੜੀ ਲੁੱਟ ਹੋ ਰਹੀ ਹੈ ਤੇ ਨਾਲ ਜਿਹੜੇ ਕਿਸਾਨ ਖੜੇ ਆ, ਇਹ ਕਹਿੰਦੇ ਵੀ ਸਾਡੇ ਵੀ 206 ਗੱਟੇ ਦੇ ਕਣਕ ਵੱਧ ਤੋਲੀ ਗਈ ਹੈ।
ਬਿਲਕੁਲ ਜੀ, ਇਹ ਮਨਪ੍ਰੀਤ ਸਿੰਘ ਕਿਸਾਨ ਆ, ਭਾਗੋਕੇ ਮੰਡੀ ਦੇ ਵਿੱਚ, ਜਿਹੜੀ ਬਲਾਕ ਜੀਰੇ ਦੇ ਵਿੱਚ ਮੰਡੀ ਆਉਂਦੀ ਆ,
ਉਸ ਮੰਡੀ 'ਚ ਆਪਦੀ ਕਣਕ ਤਲਾਉਣ ਦੇ ਲਈ ਲੈ ਕੇ ਗਿਆ ਸੀਗਾ। ਤਾਂ ਜਿਹੜੀ ਕਣਕ ਆ ਉਹ ਇਹਦੀ 2 ਕਿਲੋ 2.25 ਕਿਲੋ ਦੇ ਕਰੀਬ ਜਿਹੜੀ ਕਣਕ ਆ ਉਹ ਵੱਧ ਤੋਲੀ ਗਈ। ਤਾਂ ਇਹਨਾਂ ਦਾ ਇੱਕ ਦੋਸਤ ਸੀਗਾ ਜਿਹੜਾ ਇਹਨਾਂ ਦੇ ਕੋਲੇ ਸੀਗਾ, ਤਾਂ ਇਹ ਜਿਹੜੀ ਆਪਦੀ ਕਣਕ ਜਖਾ ਕੇ ਰਾਤ ਨੂੰ ਘਰੇ ਚਲੇ ਗਏ ਤੇ ਦੋਸਤ ਇਹਨਾਂ ਦਾ ਕਹਿੰਦਾ ਵੀ ਜਿਹੜੀ ਤੇਰੀ ਕਣਕ ਆ ਵੀ ਉਹ ਮੈਨੂੰ ਬੀਜ ਚੰਗਾ ਲੱਗਦਾ, ਮੋਟਾ ਹੈ, ਵੀ ਉਹ ਦੋ ਗੱਟੇ ਵਿੱਚੋਂ ਲੈ ਗਿਆ 206 ਗੱਟਿਆਂ ਦੇ ਵਿੱਚੋਂ। ਤਾਂ 206 ਗੱਟਿਆਂ ਦੇ ਵਿੱਚੋਂ ਦੋ ਗੱਟੇ ਜਦੋਂ ਲੈ ਗਿਆ ਤਾਂ ਇੱਕ ਕਿਸਾਨ ਨੇ ਜਾ ਕੇ ਜਦੋਂ ਇਹਦੇ ਆਪਦੇ ਘਰੇ ਕਣਕ ਉਹ ਤੋਲੀ ਦੋ ਗੱਟੇ, ਤਾਂ ਉਹ ਦੋ ਗੱਟੇ 2 ਕਿਲੋ ਦੇ ਕਰੀਬ ਕਣਕ ਵੱਧ ਤੋਲੀ ਗਈ। ਤਾਂ ਫੌਰਨ ਹੀ ਇਹ ਸਾਥੀ ਨੇ ਇਹਦੇ ਨੇ ਇਹਨੂੰ ਫੌਰਨ ਹੀ ਫੋਨ ਲਾ ਕੇ ਤੇ ਇਹਨੂੰ ਦੱਸਿਆ ਗਿਆ ਤੇ ਇਹ ਰਾਤ ਨੂੰ ਕਿਸਾਨ ਆਪਦਾ ਮੰਜਾ ਬਿਸਤਰਾ ਲਿਆ ਕੇ ਤੇ ਉੱਥੇ ਰਾਤ ਨੂੰ ਆ ਗਿਆ, ਉੱਥੇ ਪੈ ਗਿਆ। ਤਾਂ ਇਹਦੇ ਵਿੱਚ ਦੇਖੋ, ਇਹਦੇ ਆਉਂਦਿਆਂ ਆਉਂਦਿਆਂ ਹੀ ਜਿਹੜੀਆਂ ਬੋਰੀਆਂ 206 ਆ ਉਹਨਾਂ ਦੀ ਸਲਾਈ
ਉਹ ਕਣਕ ਚੱਕਣ ਦੀ ਤਿਆਰੀ ਦੇ ਵਿੱਚ ਸੀ, ਜਿਹੜੀ ਉਹ ਕਣਕ ਚੱਕਣ ਨਹੀਂ ਦਿੱਤੀ ਗਈ 206 ਗੱਟੇ।
ਨੇ ਕੋਸ਼ਿਸ਼ ਕਰਕੇ ਤਾਂ ਅਗਲੇ ਦਿਨ ਮਾਰਕੀਟ ਕਮੇਟੀ ਮੱਲਾਂ ਵਾਲੇ ਦੇ ਨਾਲ ਸੰਪਰਕ ਕੀਤਾ ਗਿਆ। ਤਾਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਬਲਾਕ ਮੀਤ ਪ੍ਰਧਾਨ ਬਲਜਿੰਦਰ ਸਿੰਘ ਬੂੜੇ ਵਾਲੇ ਦੇ ਨਾਲ ਇਹਨੇ ਸੰਪਰਕ ਕੀਤਾ, ਉਹਨਾਂ ਦੇ ਘਰੇ ਗਏ ਤਾਂ ਉਹਨਾਂ ਨੇ ਮਾਰਕੀਟ ਕਮੇਟੀ ਮੱਲਾਂ ਵਾਲੇ ਦੇ ਨਾਲ ਸੰਪਰਕ ਕੀਤਾ ਤੇ ਮੱਲਾਂ ਵਾਲਾ ਮਾਰਕੀਟ ਕਮੇਟੀ ਆਪਦੇ ਕੰਡੇ ਲੈ ਕੇ ਤੇ ਉਹ ਇਸ ਮੰਡੀ ਭਾਗੋਕੇ ਦੇ ਵਿੱਚ ਪਹੁੰਚੇ। ਤਾਂ ਭਾਗੋਕੇ ਮੰਡੀ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਕਈ ਕੰਡਿਆਂ ਦੇ ਨਾਲ, 4-5 ਕੰਡਿਆਂ ਨਾਲ ਦੱਸਣ ਮੁਤਾਬਕ ਆ ਵੀ ਉਹਨਾਂ ਨੇ ਆ ਕੇ ਚੈੱਕ ਕੀਤਾ ਤੇ ਉਹ 2 ਕਿਲੋ ਦੇ ਕਰੀਬ ਜਿਹੜਾ ਕੱਟਾ ਵੱਧ ਤੋਲਿਆ ਗਿਆ ਸੀਗਾ। ਪਰ ਸਵਾਲ ਇੱਥੇ ਬਣਦਾ ਵੀ ਇਹ ਜਿਹੜੇ ਆੜ੍ਹਤੀਏ ਦੇ ਕਣਕ ਜੋਖੀ ਗਈ ਸੀ 206 ਗੱਟੇ, ਇਹ 206 ਗੱਟੇ ਉਹ ਆੜ੍ਹਤ ਦੇ ਵਿੱਚ ਜਿੰਨੇ ਵੀ ਉਹਦੇ ਕੰਡੇ ਪਏ ਸੀ, ਖਾਸ ਕਰਕੇ ਇਹ ਜਿਹੜਾ ਆੜ੍ਹਤੀਆ ਸੀਗਾ ਤਾਂ ਉਹਦੇ ਜਿਹੜੇ ਕੰਡੇ ਸੀ ਉਹਨਾਂ ਕੰਡਿਆਂ ਦੇ ਵਿੱਚ ਪ੍ਰੋਪਰ ਹੀ ਉਹਦੇ ਜੋ ਇੱਕ ਕੰਡਾ ਵਜਨ ਦੱਸਦਾ ਸੀ ਉਹੀ ਦੂਜਾ ਵਜਨ ਦੱਸਦਾ ਸੀ। ਤਾਂ ਇਹ ਕੰਡਿਆਂ ਦੇ ਵਿੱਚ ਬੜੀ ਵੱਡੀ ਉੱਥੇ ਲੁੱਟ ਹੋ ਰਹੀ ਸੀਗੀ, ਜਿਹੜੀ ਕਿ ਕਿਸਾਨਾਂ ਦੀ ਲੁੱਟ ਬਚਾਉਣ ਦੇ ਲਈ ਅਸੀਂ।